ਅੱਜ ਬਠਿੰਡਾ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਖੋ-ਵੱਖ ਕਿਸਾਨ ਜਥੇਬੰਦੀਆਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਕੱਠੀਆਂ ਹੋਈਆਂ, ਜਿਨ੍ਹਾਂ ਵੱਲੋਂ ਹਨੂਮਾਨ ਚੌਂਕ ਤੱਕ ਜੰਗ ਵਿਰੋਧੀ ਅਮਨ ਮਾਰਚ ਕੱਢਿਆ ਗਿਆ। ਇਸ ਮੌਕੇ ਇਹਨਾਂ ਕਿਸਾਨ ਆਗੂਆਂ ਨੇ ਕਿਹਾ ਕਿ ਜੰਗ ਮਸਲੇ ਦਾ ਅਸਲ ਹੱਲ ਨਹੀਂ ਹੈ। ਇਸ ਕੱਢੇ ਗਏ ਅਮਨ ਮਾਰਚ 'ਚ ਵੱਡੀ ਗਿਣਤੀ ਵਿੱਚ ਔਰਤ ਕਿਸਾਨ ਆਗੂ ਵੀ ਮੌਜੂਦ ਰਹੀਆਂ।
ਜਥੇਬੰਦੀਆਂ ਐਸਕੇਐਮ ਦੇ ਵਿੱਚ ਕੰਮ ਕਰਦੀਆਂ, ਪੰਜਾਬ ਦਾ ਐਸਕੇਐਮ ਆ, ਉਹਦੇ ਵੱਲੋਂ ਸੱਦਾ ਆਇਆ ਹੋਇਆ ਹੈ। ਪਿਛਲੇ ਦਿਨ ਮੀਟਿੰਗ ਕਰਕੇ ਵੀ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜੰਗ ਵਿਰੋਧੀ ਅਮਨ ਮਾਰਚ ਕਰਨਾ ਹੈ। ਉਸ ਕੜੀ ਵਜੋਂ ਜੋ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਐਸਕੇਐਮ ਦਾ ਹਿੱਸਾ ਜਥੇਬੰਦੀਆਂ, ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਐਸੇ ਡੀਸੀ ਦਫ਼ਤਰ ਅੱਗੇ ਇਕੱਠੇ ਹੋ ਕੇ ਅਸੀਂ ਲੋਕਾਂ ਨੂੰ ਜੰਗ ਬਾਰੇ ਗੱਲ ਦੱਸ ਕੇ ਅਸੀਂ ਜਿਹੜਾ ਅਮਨ ਮਾਰਚ ਆ, ਉਹ ਇੱਥੋਂ ਹਨੂਮਾਨ ਚੌਕ ਤੱਕ ਸਾਡਾ ਤੈਅ ਹੋਇਆ ਵਾ, ਉਹ ਕਰਾਂਗੇ। ਕਿਉਂਕਿ ਜਦੋਂ ਜੰਗਾਂ ਛਿੜਦੀਆਂ, ਜੰਗਾਂ ਲੱਗਦੀਆਂ, ਲੋਕਾਂ ਦਾ ਘਾਣ ਹੁੰਦਾ ਹੈ। ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ ਹੋਇਆ ਹੈ, ਜਦ ਛਿੜਦੀ ਜੰਗ ਸਰਹੱਦਾਂ ਤੇ, ਖਾ ਜਾਂਦੀ ਪੁੱਤਰ ਮਾਵਾਂ ਦੇ, ਬੰਦ ਬਕਸੇ ਪਿੰਡਾਂ ਨੂੰ ਤੋੜ ਦਿੰਦੇ, ਬਿਨ ਸੀਨੇ ਵਿੱਚੇ ਭਰਾਵਾਂ ਦੇ। ਇਸ ਤਰ੍ਹਾਂ ਦਾ ਜੰਗ ਦੇ ਨਾਲ ਵੱਡਾ ਨੁਕਸਾਨ ਹੁੰਦਾ ਹੈ ਤੇ ਸਾਡੇ ਦੇਸ਼ ਦੇ ਹਾਕਮਾਂ ਜਿਹੜਾ ਜੰਗ ਦੇ ਬਹਾਨੇ ਦੇ ਵਿੱਚ ਲੋਕ ਵਿਰੋਧੀ ਫੈਸਲੇ ਲੈਂਦੇ ਆ। ਇਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਆ ਅਮਨ ਮਾਰਚ ਆ ਜਿਹੜੇ ਜੰਗ ਵਿਰੋਧੀ ਉਹ ਕਰ ਰਹੇ।
ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda Khabarnama.